ਥਾਣਾ khalrha ਦੀ ਵੱਡੀ ਕਾਰਵਾਈ, ਪਿੰਡ ਡੱਲ ਵਾਲੇ ਪਾਸਿਓਂ ਆਉਂਦੇ ਚਾਰ ਦੋਸ਼ੀ ਇੱਕ ਕਿੱਲੋ ਤੇਈ ਗ੍ਰਾਮ ਹੈਰੋਇਨ ਅਤੇ ਮੋਟਰਸਾਈਕਲ ਸਮੇਤ ਕਾਬੂ। ਪੰਜਾਬ ਪੁਲਿਸ TarnTaran ਵੱਲੋਂ ਨਸ਼ਾ ਤਸਕਰੀ ਖਿਲਾਫ ਚਲਾਈ ਵਿਸ਼ੇਸ਼ ਮੁਹਿੰਮ ਤਹਿਤ ਥਾਣਾ khalrha ਦੀ ਪੁਲਿਸ ਨੇ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਮੌਕੇ ਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਕਿਹਾ ਕਿ ਇਹ ਕਾਰਵਾਈ ਸੁਰਿੰਦਰ ਲਾਂਬਾ, ਸੀਨੀਅਰ ਕਪਤਾਨ ਪੁਲਿਸ TarnTaran ਦੇ ਦਿਸ਼ਾ ਨਿਰਦੇਸ਼ਾਂ ਤੇ ਕੀਤੀ ਗਈ। ਪੁਲਿਸ ਨੇ ਦੋਸ਼ੀਆਂ ਦੇ ਕਬਜ਼ੇ ਵਿੱਚੋਂ ਇੱਕ ਕਿੱਲੋ ਤੇਈ ਗ੍ਰਾਮ ਹੈਰੋਇਨ ਅਤੇ ਦੋ ਮੋਬਾਈਲ ਫੋਨ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਹੈ। ਜਾਣਕਾਰੀ ਮੁਤਾਬਕ ਦੋਸ਼ੀ ਪਾਕਿਸਤਾਨ ਤੋਂ ਡਰੋਨ ਰਾਹੀਂ ਹੈਰੋਇਨ ਮੰਗਵਾਉਂਦੇ ਸਨ ਅਤੇ ਅੱਗੇ ਸਪਲਾਈ ਕਰਦੇ ਸਨ। ਇਸ ਸੰਬੰਧੀ ਵੱਖ-ਵੱਖ ਧਾਰਾਵਾਂ ਤਹਿਤ ਥਾਣਾ khalrha ਵਿਖੇ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਇਸ ਮੌਕੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ, ਇਹ ਵੀ ਤੁਸੀਂ ਸੁਣੋ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਗਿਆ, ਇਸੇ ਲੜੀ ਦੇ ਵਿੱਚ ਅੱਜ ਜਿਹੜੀ ਆ khalrha ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਕਿ ਅਸੀਂ ਚਾਰ ਦੋਸ਼ੀਆਂ ਨੂੰ ਇੱਕ ਕਿਲੋ ਤੇਈ ਗ੍ਰਾਮ ਹੈਰੋਇਨ ਦੇ ਨਾਲ ਜਿਹੜਾ ਗ੍ਰਿਫਤਾਰ ਕੀਤਾ। ਇਸ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ, ਸ਼੍ਰੀ ਸੁਰਿੰਦਰ ਲਾਂਬਾ ਆਈਪੀਐਸ ਐਸਐਸਪੀ TarnTaran, ਸ਼੍ਰੀ ਰਿਪੂ ਤਪਨ ਜੀ ਐਸਪੀਡੀ TarnTaran ਦੀਆਂ ਹਦਾਇਤਾਂ ਥੱਲੇ ਲਗਾਤਾਰ ਜਿਹੜੀ ਸਮਗਲਰਾਂ ਦੇ ਖਿਲਾਫ ਤੇ ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਹੈ, ਉਹ ਸਬ ਡਿਵੀਜ਼ਨ Bhikhiwind ਦੇ ਵਿੱਚ ਚਲਾਈ ਜਾਂਦੀ ਹੈ ਤੇ ਹਰ ਦੂਜੇ ਤੀਜੇ ਦਿਨ ਲਗਾਤਾਰ ਬਰਾਮਦਗੀਆਂ ਹੋ ਰਹੀਆਂ ਨੇ। ਸੋ ਇਸੇ ਲੜੀ ਦੇ ਵਿੱਚ ਇਹ ਵੀ ਬਰਾਮਦਗੀ ਹੋਈ ਹੈ। ਇਸ ਸੰਦਰਭ ਦੇ ਵਿੱਚ ਐਸਆਈ ਗੁਰਸਾਹਿਬ ਸਿੰਘ, ਜਿਹੜਾ ਕਿ ਥਾਣੇ ਖਾਲੜੇ 'ਚ ਤੈਨਾਤ ਹੈ, ਸਾਥੀ ਕਰਮਚਾਰੀਆਂ ਦੇ ਨਾਲ ਸੈਕੰਡ ਡਿਫੈਂਸ ਲਾਈਨ ਜਿਹੜੀ khalrha ਤੋਂ ਡੱਲ ਵਾਂ ਤਾਰਾ ਸਿੰਘ ਨੂੰ ਜਾਂਦੀ ਹੈ, ਉਸ ਤੇ ਜਾ ਰਿਹਾ ਸੀ ਤੇ ਜਦੋਂ ਸਾਹਮਣੇ ਤੋਂ ਇੱਕ ਮੋਟਰਸਾਈਕਲ ਤੇ ਚਾਰ ਵਿਅਕਤੀ ਸਵਾਰ ਆਉਂਦੇ ਵਿਖਾਈ ਦਿੱਤੇ, ਉਹ ਪੁਲਿਸ ਪਾਰਟੀ ਨੂੰ ਵੇਖ ਕੇ ਇੱਕੋ ਦਮ ਮੋਟਰਸਾਈਕਲ ਪਿੱਛੇ ਨੂੰ ਮੋੜਿਆ ਤੇ ਮੋੜਨ ਸਮੇਂ ਉਸ ਮੋਟਰਸਾਈਕਲ ਜਿਹੜਾ ਸਲਿੱਪ ਕਰਕੇ ਡਿੱਗ ਪਿਆ। ਸੋ ਇਹਨਾਂ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦਾ ਨਾਂ ਜਿਹੜਾ ਜੋਬਨਜੀਤ ਸਿੰਘ, ਜਿਹੜਾ ਗੁਮਾਨਪੁਰਾ ਥਾਣਾ ਘਰਿੰਡਾ ਦਾ ਰਹਿਣ ਵਾਲਾ ਹੈ, ਹਰਪ੍ਰੀਤ ਸਿੰਘ, ਜਿਹੜਾ ਹੁਕਮਚੰਦ ਕਲੋਨੀ ਛੇਹਰਟੇ ਦਾ ਰਹਿਣ ਵਾਲਾ ਹੈ, ਸ਼ਮਸ਼ੇਰ ਸਿੰਘ, ਜਿਹੜਾ ਊਧਮ ਸਿੰਘ ਨਗਰ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਲੋਕਲ ਜਿਹੜਾ ਕੁਲਵਿੰਦਰ ਸਿੰਘ ਸਨ of Dalip Singh, ਜਿਹੜਾ ਪਹੂਵਿੰਡ ਦਾ ਰਹਿਣ ਵਾਲਾ ਹੈ। ਇਹਨਾਂ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਜਿਹੜੀ ਇੱਕ ਕਿਲੋ ਤੇਈ ਗ੍ਰਾਮ ਹੈਰੋਇਨ ਬਰਾਮਦ ਕਰਕੇ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਉਨਤਾਲੀ ਡੇਟਡ ਬਾਰਾਂ ਦੋ ਛੱਬੀ ਇੱਕੀ ਸੀ ਐਨਡੀਪੀਐਸ ਐਕਟ ਦੇ ਥੱਲੇ ਜਿਹੜਾ ਦਰਜ ਰਜਿਸਟਰ ਕਰਕੇ ਤੇ ਇਹਦੀ ਤਫਤੀਸ਼ ਸ਼ੁਰੂ ਕੀਤੀ ਹੈ। ਸੋ ਦੋਸ਼ੀਆਂ ਵੱਲੋਂ ਜਿਹੜਾ ਵਰਤਿਆ ਗਿਆ ਮੋਟਰਸਾਈਕਲ ਆ, ਇਹ ਵੀ ਬਰਾਮਦ ਕੀਤਾ ਜਾ ਚੁੱਕਾ ਹੈ ਤੇ ਇਹਨਾਂ ਪਾਸੋਂ ਜਿਹੜੇ ਆ ਮੋਬਾਈਲ ਫੋਨ ਵੀ ਬਰਾਮਦ ਕੀਤੇ ਆ। ਸੋ ਮੁੱਢਲੀ ਪੁੱਛਗਿੱਛ ਤੇ ਜਿਹੜੀ ਫੋਨਾਂ ਦੀ ਐਨਾਲਿਸਿਸ ਕਰਨ ਤੋਂ ਇਹ ਗੱਲ ਤਸਦੀਕ ਹੋਈ ਹੈ ਕਿ ਇਹ ਸਮਾਨ ਇਹਨਾਂ ਨੇ ਪਾਕਿਸਤਾਨ ਦੇ ਵਿੱਚ ਬੈਠੇ ਸਮਗਲਰਾਂ ਨੂੰ ਲੋਕੇਸ਼ਨ ਭੇਜ ਕੇ ਡਰੋਨ ਰਾਹੀਂ ਮੰਗਾਇਆ।
ਸੋ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾਵੇਗਾ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕੇਜ ਨੂੰ ਖੰਗਾਲਿਆ ਜਾਵੇਗਾ ਤੇ ਹੱਕੀ ਦੋਸ਼ੀਆਂ ਨੂੰ ਮੁਕੱਦਮਾ ਦੇ ਵਿੱਚ ਨਾਮਜ਼ਦ ਕਰਕੇ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਸੋ ਲਗਾਤਾਰ ਜਿਹੜੀ ਮੁਹਿੰਮ ਆ, ਉਹ ਸਬ ਡਿਵੀਜ਼ਨ Bhikhiwind, ਜ਼ਿਲ੍ਹਾ ਤਰਨਤਾਰਨ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਚਲਾਈ ਜਾ ਰਹੀ ਹੈ। ਤੇ ਜੇ ਮੈਂ ਇਸ ਮਹੀਨੇ, ਇਸ ਸਾਲ ਦੀ ਗੱਲ ਕਰਾਂ ਤੇ ਹੁਣ ਤੱਕ ਛੇ ਤੋਂ ਸੱਤ ਕਿਲੋ ਦੇ ਕਰੀਬ ਹੈਰੋਇਨ ਬਰਾਮਦ ਕਰਕੇ ਕਈ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਤੇ ਅਸੀਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਹਾਂ। ਸੋ ਇਹ ਜਿਹੜੀ ਮੁਹਿੰਮ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਆ, ਇਹ ਇਸੇ ਤਰ੍ਹਾਂ ਜਾਰੀ ਰਹੇਗੀ ਜਦੋਂ ਤੱਕ ਕਿ ਪੰਜਾਬ ਨਸ਼ਾ ਮੁਕਤ ਨਹੀਂ ਹੋ ਜਾਂਦਾ, ਤੇ ਪੰਜਾਬ ਪੁਲਿਸ ਪਾਬੰਦ ਹੈ, ਵਚਨਬੱਧ ਹੈ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਵਿੱਚ।